ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਪਿੰਡ ਕਿਹੜਾ ਆ ਗਿਆ ਇਕਬਾਲ ਬਾਈ ਆਪਣਾ?
ਪਿੰਡ ਮੇਹਰ ਸਿੰਘ ਵਾਲਾ ਬਾਈ।
ਠੀਕ ਹੈ, ਇਹ ਕਿਹੜੇ ਰੋਡ ਤੇ ਰਹਿ ਗਿਆ?
ਇਹ ਬਾਈ ਫਿਰੋਜ਼ਪੁਰ ਰੋਡ ਤੇ ਆ।
ਠੀਕ ਹੈ, ਕਿੰਨੀ ਵਾਟ ਪੈ ਗਈ ਵੀਰੇ ਜੀਰੇ ਤੋਂ?
ਜੀਰੇ ਤੋਂ ਬਾਈ ਪੰਜ ਛੇ ਕਿਲੋਮੀਟਰ ਹੈਗਾ।
ਠੀਕ ਹੈ। ਅੱਛਾ ਇਕਬਾਲ ਬਾਈ, ਜਿਹੜੀ ਆਪਾਂ ਗਾਂ ਵੇਚਣੀ ਆ ਵੈੜ, ਇਹ ਫਿਰ ਲਿਆਂਦੀ ਹੋਈ ਆ?
ਹਾਂਜੀ ਹਾਂਜੀ ਬਾਈ।
ਵਪਾਰ ਦਾ ਕੰਮ ਆ।
ਹਾਂਜੀ।
ਠੀਕ ਹੈ, ਕਿੰਨਵਾਂ ਸੂਆ ਸੂੰਦੀ ਆ ਵੀਰੇ ਇਹ?
ਇਹ ਬਾਈ ਦੂਜਾ ਸੂਆ ਸੂੰਦੀ ਆ ਰੀਝ ਨਾਲ।
ਠੀਕ ਹੈ, ਕਿੰਨੇ ਦਿਨ ਪਏ ਆ ਇਕਬਾਲ ਬਾਈ ਇਹਦੇ?
ਦਸ ਤੋਂ ਪੰਦਰਾਂ ਦਿਨ ਪਏ ਬਾਈ ਵੱਛੀ ਦੇ।
ਠੀਕ ਹੈ, ਮੂੰਹ ਵਿਖਾਈ ਇਕਬਾਲ ਬਾਈ, ਮੂੰਹ ਦੀ ਬਹੁਤ ਸੋਹਣੀ ਆ ਵੱਛੀ ਹੈ ਨਾ?
ਹਾਂਜੀ ਹਾਂਜੀ।
ਤਿਆਰੀ ਤੁਰੀ ਵੀ ਬਹੁਤ ਚੰਗੀ ਹੈ ਬਾਈ, ਥਣ ਤੋਰੀ ਬਾਈ।
ਹਾਂਜੀ।
ਹਾਂ ਨਹੀਂ ਠੀਕ, ਤੋਰੀ ਤੇ ਇਕਬਾਲ ਲੈ ਬਈ ਵੇਖੋ ਵੀਰੇ। ਅੱਛਾ ਇਕਬਾਲ ਬਾਈ, ਕਿੰਨੇ ਦੀ ਦੇ ਦਈਏ ਵੀਰੇ?
ਇਹ ਬਾਈ ਸਤਵੰਜਾ ਹਜ਼ਾਰ ਤੋਂ ਹਜ਼ਾਰ ਛੋਟ ਕਰ ਦਾਂਗੇ।
ਠੀਕ ਆ ਬਾਈ ਜੀ। ਇਹ ਬਈ ਤੇ ਇੱਕ ਆ ਵੈੜ ਆ ਬਾਈ ਕੋਲੇ ਮਿੱਤਰੋ, ਇਹ ਹੈਗੀ ਸੂਈ ਸਵਾਈ ਬੰਨ੍ਹਦੇ ਨੂੰ, ਸੂਈ ਸਵਾਈ, ਮਗਰ ਇਹਦੇ ਵੱਛੀ, ਪੰਦਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ।
ਸੂਈ ਹੈ ਚੌਦਾਂ ਦਿਨਾਂ ਦੀ, ਚਾਰਾਂ ਦਿਨਾਂ ਦੀ। ਲੇਵਾ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਿੰਦੇ ਘੱਟ ਟੁੱਟ ਮਾਰਿਆ, ਜਿਵੇਂ ਆਪਾਂ ਕਹਿ ਦਿੰਦੇ ਬੰਤਰ ਥੋੜੀ ਜਿਹੀ ਕਮਾਲ ਆ। ਬਾਕੀ ਬਾਈ ਜਾਤ ਬਰੀਡ ਬਹੁਤ ਆ, ਦੁੱਧ ਚੌਵੀ ਪੱਚੀ ਕਿਲੋ ਟੌਰਾਂ ਨਾਲ ਪਾ ਜੂਗੀ। ਤੇ ਇਹ ਆ ਜੂਗੀ ਮਿੱਤਰੋ ਟੌਰਾਂ ਨਾਲ ਸੱਤਰ ਹਜ਼ਾਰ ਦੇ ਵਿੱਚ। ਦੋ ਗਾਈਆਂ ਬਾਈ ਦੀਆਂ ਵਿਕਾਊ ਆ। ਪਿੰਡ ਮੇਹਰਾ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਜੀਰਾ ਰੋਡ।